ਇਹ ਪਰਿਵਾਰ ਚੈਨ ਨਾਲ ਆਪਣੀ ਨੀਂਦ ਸੌ ਰਿਹਾ ਹੁੰਦਾ ਹੈ ਤੇ ਅਚਾਨਕ ਜਦੋਂ ਅੱਖ ਖੁੱਲਦੀ ਹੈ ਤਾਂ ਦੇਖਦੇ ਨੇ ਕਿ ਬੈੱਡ ਦੇ ਅੰਦਰ 8 ਫੁੱਟ ਲੰਬਾ ਅਜਗਰ ਪਿਆ ਹੁੰਦਾ ਹੈ, ਜਿਸ ਨੂੰ ਦੇਖ ਕੇ ਸਾਰਾ ਪਰਿਵਾਰ ਹੱਕਾ ਬੱਕਾ ਰਹਿ ਜਾਂਦਾ ਹੈ। ਪਰਿਵਾਰ ਦੇ ਵਿੱਚ ਹੜਕੰਪ ਮਚ ਜਾਂਦਾ। ਹਾਲਾਂਕਿ ਆਸ-ਪਾਸ ਦੇ ਲੋਕ ਨੇ ਜਿਹੜੇ ਉਹ ਵੀ ਇਕੱਠਾ ਕਰ ਲਏ ਜਾਂਦੇ ਨੇ, ਪਰ ਇਹਨਾਂ ਦੇ ਵਿੱਚ ਇੰਨੀ ਹਿੰਮਤ ਨਹੀਂ ਹੁੰਦੀ ਕਿ ਇਸ ਨੂੰ ਰੈਸਕਿਊ ਕੀਤਾ ਜਾਵੇ। ਤਾਂ ਬਿਲਕੁਲ ਪਰਿਵਾਰ ਦੇ ਵਿੱਚ ਸਹਿਮ ਦਾ ਮਾਹੌਲ ਬਣ ਜਾਂਦਾ। ਹਾਲਾਂਕਿ ਗਨੀਮਤ ਰਹੀ ਹੈ ਕਿ ਜਾਨੀ ਨੁਕਸਾਨ ਤੋਂ ਬਚਾ ਰਿਹਾ। ਇਸ 8 ਫੁੱਟ ਲੰਬੇ ਅਜਗਰ ਨੇ ਕਿਸੇ ਨੂੰ ਵੀ ਡੰਗ ਨਹੀਂ ਮਾਰਿਆ, ਜਿਸ ਦੇ ਕਾਰਨ ਜਾਨੀ ਨੁਕਸਾਨ ਤੋਂ ਬਚਾ ਰਹਿੰਦਾ। ਪਰ ਇੱਕ ਵਾਰ ਦੰਗ ਰਹਿਣ ਵਾਲੀਆਂ ਤਸਵੀਰਾਂ ਨੇ ਜਿਹੜੀਆਂ ਸੋਸ਼ਲ ਮੀਡੀਆ ਤੇ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀਆਂ ਨੇ ਕਿ ਜਦੋਂ ਪਰਿਵਾਰ ਅਚਾਨਕ ਸੁੱਤਾ ਪਿਆ ਹੁੰਦਾ ਤੇ ਜਦੋਂ ਉਹਨਾਂ ਦੀ ਅੱਖ ਖੁੱਲਦੀ ਹੈ ਤਾਂ ਦੇਖਦੇ ਨੇ ਕਿ ਉਹਨਾਂ ਦੇ ਸਾਹਮਣੇ 8 ਫੁੱਟ ਲੰਬਾ ਸੱਪ ਹੁੰਦਾ। ਤਾਂ ਬਿਲਕੁਲ ਮੌਕੇ ਤੇ ਹੀ ਹੈ ਜਿਹੜਾ ਟੀਮਾਂ ਨੂੰ ਇਤਲਾਹ ਦਿੱਤੀ ਜਾਂਦੀ ਹੈ। ਤਾਂ ਬਿਲਕੁਲ ਦੱਸਦੇ ਕਿ ਇਸ ਦੀ ਲੰਬਾਈ ਹੈ ਜਿਹੜੀ ਮਹਿਜ਼ 8 ਫੁੱਟ ਦੱਸੀ ਜਾ ਰਹੀ ਹੈ। ਤਾਂ ਬਿਲਕੁਲ ਵਿਭਾਗ ਦੀ ਟੀਮ ਮੌਕੇ ਤੇ ਪਹੁੰਚਦੀ ਹੈ ਜਦੋਂ ਉਹਨਾਂ ਨੂੰ ਸੂਚਨਾ ਦਿੱਤੀ ਜਾਂਦੀ ਹੈ। ਹਾਲਾਂਕਿ ਆਸ-ਪਾਸ ਦੇ ਲੋਕ ਨੇ ਉਹ ਵੀ ਇਕੱਠੇ ਹੋ ਜਾਂਦੇ ਨੇ। ਤਾਂ Society for Animal Fund Welfare ਦੇ ਜਿਹੜੇ ਮੈਂਬਰ ਨੇ ਉਹ ਪਹੁੰਚਦੇ ਨੇ ਤੇ ਆ ਕੇ ਇਸ 80 ਫੁੱਟ ਲੰਬੇ ਮਾਦਾ ਅਜਗਰ ਨੂੰ ਕਿਸ ਤਰੀਕੇ ਦੇ ਨਾਲ ਰੈਸਕਿਊ ਕਰਦੇ ਨੇ। ਤਾਂ ਬਿਲਕੁਲ ਇਹ ਜਾਨੀ ਨੁਕਸਾਨ ਤੋਂ ਬਚਾ ਜਾਂਦਾ ਹੈ।